सर, जो आज का टूर्नामेंट कराया जा रहा है, इस बारे में सर आप क्या कहना चाहते हो?
ਪਹਿਲਾਂ ਤਾਂ ਮੈਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦਾ ਜੀ। ਇਹ ਟੂਰਨਾਮੈਂਟ ਪਿੰਡ ਰਾਜਪੁਰ ਭਾਈਆਂ ਦੀ ਗਰਾਊਂਡ ਵਿੱਚ ਹੋ ਰਿਹਾ ਹੈ। ਇਹ ਸਾਡਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਸਾਰੇ ਪਤਵੰਤ ਸੱਜਣਾਂ ਦੇ ਸਹਿਯੋਗ ਨਾਲ ਹੋ ਰਿਹਾ।
अब तक सर कितने टूर्नामेंट करवा चुके हो?
ਇਦਾਂ ਤਾਂ ਆਪਾਂ ਨਹੀਂ ਦੱਸ ਸਕਦੇ, ਕੰਟੀਨਿਊਸਲੀ ਬਹੁਤ ਸਾਲਾਂ ਤੋਂ ਸਾਡਾ ਇਹ ਟੂਰਨਾਮੈਂਟ ਚੱਲ ਰਿਹਾ। ਹਾਂਜੀ।
सर, ये जो टीम आज ग्राउंड में पहुंची है, कहाँ कहाँ से आई है?
ਇਹ ਅਲੱਗ-ਅਲੱਗ ਪਿੰਡਾਂ ਤੋਂ ਰਿਪਰੈਜ਼ੈਂਟ ਕੀਤੇ ਆ। ਸਾਡੇ ਇੱਥੇ ਚੌਵੀ ਟੀਮਾਂ ਓਪਨ ਕੈਟਾਗਰੀ ਦੀਆਂ ਤੇ ਸੋਲਾਂ ਟੀਮਾਂ ਵੇਟ ਕੈਟਾਗਰੀ ਦੀਆਂ।
सर, जीतने वाली टीम के लिए कौन कौन से प्राइज है जो रखे गए?
ਜਿੱਤਣ ਵਾਲੀ ਟੀਮ ਲਈ ਇਕਤਾਲੀ ਹਜ਼ਾਰ ਕੈਸ਼ ਪ੍ਰਾਈਜ਼ ਹੈ, ਸੈਕੰਡ ਵਾਸਤੇ ਇਕੱਤੀ ਹਜ਼ਾਰ, ਤੇ ਜਿਹੜੇ ਸਾਡੇ ਏਜ ਕੈਟਾਗਰੀ ਦੇ ਟੂਰਨਾਮੈਂਟ ਚੱਲ ਰਿਹਾ, ਇਹਦੇ ਵਿੱਚ ਪਹਿਲਾਂ ਸੀਗਾ ਇੱਕੀ ਹਜ਼ਾਰ, ਹੁਣ ਵਧਾ ਕੇ ਪੱਚੀ ਹਜ਼ਾਰ ਕਰ ਦਿੱਤਾ ਗਿਆ।
हाँ जी सर, जो आज का टूर्नामेंट कराया जा रहा है, उस बारे में सर आप क्या कहना चाहते हो?
ਇਹ ਜੀ ਪਹਿਲਾਂ ਤਾਂ ਮੇਰੇ ਸਾਰੇ ਸਰੋਤਿਆਂ ਨੂੰ ਔਰ ਜਿਹੜੇ ਵੀ ਟੂਰਨਾਮੈਂਟ ਦੇਖਣ ਆਏ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਔਰ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਇਹ ਆਪਣੇ ਪਿੰਡ ਦੇ ਪਤਵੰਤੇ ਜਿੰਨੇ ਵੀ ਐਨ ਆਰ ਆਈ ਵੀਰ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਆ ਜਾਂ ਪਿੰਡ ਨਾਲ ਜੁੜੇ ਹੋਏ ਨੇ ਔਰ ਪਿੰਡ ਦੀ ਪੰਚਾਇਤ ਔਰ ਪਿੰਡ ਦੇ ਮੋਹਤਬਰ ਸੱਜਣ ਮਿੱਤਰ ਜਿੰਨੇ ਵੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਕਰਵਾਇਆ ਜਾ ਰਿਹਾ ਜੀ ਸਾਰਾ ਇਹ।
सर, जैसे कि एनआरआई वीर है, उनका भी बहुत बड़ा योगदान।
ਹਾਂ, ਜੋ ਕਿ ਜ਼ਿਆਦਾਤਰ ਤਾਂ ਤੁਸੀਂ ਜਿੱਦਾਂ ਆਪਣੇ ਪਿੰਡਾਂ 'ਚ ਵਿਚਰਦੇ ਹੀ ਆ, ਆਪਣੇ ਪੰਜਾਬ ਦੇ ਮੋਸਟਲੀ ਪਿੰਡ ਜਿਹੜੇ ਜ਼ਿਆਦਾ ਕਿ ਐਨ ਆਰ ਆਈ ਕਰਕੇ ਹੀ ਬਚੇ ਹੋਏ ਨੇ, ਕਿਉਂਕਿ ਕੋਈ ਵੀ ਜਦੋਂ ਕੰਮ ਆਉਂਦਾ ਹੈਗਾ, ਕੋਈ ਵੀ ਗੱਲਬਾਤ ਹੁੰਦੀ ਹੈ, ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚੋਂ ਹੋ ਕੇ ਫਿਰ ਬਾਅਦ ਦੇ ਵਿੱਚ ਉੱਪਰ ਤੱਕ ਜਾਂਦੀ ਹੈ। ਸੋ ਪਿੰਡਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚੋਂ ਕੋਈ ਨਾ ਕੋਈ ਅੱਜ ਕੱਲ੍ਹ ਮੋਸਟਲੀ ਗਿਆ ਹੀ ਹੋਇਆ ਜੀ ਬਾਹਰ ਹਰ ਇੱਕ ਦੇ ਨਾਲ, ਠੀਕ ਹੈ ਜੀ। ਉਹ ਇਸ ਕਰਕੇ ਫਿਰ ਸਾਰੇ ਐਨ ਆਰ ਆਈ ਬੰਦੇ ਹੈਗੇ ਆ ਜਿਹੜੇ ਕਿ ਪੰਜਾਬ ਨੂੰ ਸਾਂਭਦੇ ਪਏ ਨੇ ਸਾਰੇ, ਮੋਸਟਲੀ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਕਰਦੇ ਨੇ। ਜ਼ਿਆਦਾਤਰ ਤਾਂ ਅਸੀਂ ਆਪ ਇਹ ਚਾਹੁੰਦੇ ਹੁੰਦੇ ਆ ਵੀ ਵੱਧ ਤੋਂ ਵੱਧ ਸਪੋਰਟਸ ਨੂੰ ਅੱਗੇ ਲੈ ਕੇ ਆਈਏ। ਜਦੋਂ ਸਪੋਰਟਸ ਨੂੰ ਅੱਗੇ ਲੈ ਕੇ ਆਵਾਂਗੇ, ਉਹਦੇ ਨਾਲ ਤਾਂ ਇੱਕ ਤਾਂ ਗਰਾਊਂਡਾਂ ਦੇ ਵਿੱਚ ਵੱਧ ਤੋਂ ਵੱਧ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਨਸ਼ੇ ਤੋਂ ਦੂਰ ਰਹਿਣਗੇ ਇਹ। ਸੋ ਜਿਹੜੇ ਆਪਣੇ ਐਨ ਆਰ ਆਈ ਵੀਰ ਆ, ਉਹਨਾਂ ਦਾ ਵੀ ਬ- ਇਹੀ ਹੁੰਦਾ ਸਾਰਿਆਂ ਦਾ ਬਈ ਵੱਧ ਤੋਂ ਵੱਧ ਜਿੰਨੇ ਵੀ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ, ਤਾਂ ਜੋ ਕਿ ਆਪਣਾ ਪੰਜਾਬ ਨਸ਼ੇ ਤੋਂ ਦੂਰ ਹੋਵੇ, ਕਿਉਂਕਿ ਅੱਜ ਕੱਲ੍ਹ ਤੁਸੀਂ ਖਬਰਾਂ ਸੁਣਦੇ ਆ ਪੰਜਾਬ ਬਾਰੇ ਵੀ ਪੰਜਾਬ ਨਸ਼ੇ ਦੇ ਤੌਰ ਤੇ ਮੇਨ ਮੁੱਦਾ ਰੱਖਿਆ ਹੋਇਆ ਜੀ, ਪੰਜਾਬ ਨਸ਼ਾ, ਉੜਦਾ ਪੰਜਾਬ, ਹੋਰ ਬਹੁਤ ਗੱਲਾਂ ਬਾਤਾਂ। ਪਰ ਜਦੋਂ ਪਿੰਡਾਂ 'ਚ ਵਿਚਰੋ ਜਾ ਕੇ, ਗਰਾਊਂਡਾਂ ਦੇਖੋ ਹੁਣ ਤੁਸੀਂ, ਜਿਹੜਾ ਕਿ ਹੁਣ ਸੀਜ਼ਨ ਚੱਲਦਾ ਪਿਆ ਟੂਰਨਾਮੈਂਟ ਦਾ, ਹਰ ਇੱਕ ਪਿੰਡ ਦੇ ਵਿੱਚ ਟੂਰਨਾਮੈਂਟ ਹੋ ਰਹੇ ਆ। ਸੋ ਬੱਚਿਆਂ ਨੂੰ ਲੈ ਕੇ ਸਾਡਾ ਇਹੀ ਭਵਿੱਖ ਆ ਵੀ ਆਪਾਂ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੀਏ ਔਰ ਨਸ਼ੇ ਤੋਂ ਦੂਰ ਰਹੀਏ।
ਦਾ ਜਿਹੜਾ ਮਤਲਬ ਕਿ ਪਹਿਲਾਂ ਤੋਂ ਲੈ ਕੇ ਬਹੁਤ ਵਧੀਆ ਟੀਮਾਂ ਰਹੀਆਂ। ਕਬੱਡੀ ਔਰ ਫੁੱਟਬਾਲ ਦੋਨਾਂ ਗੇਮਾਂ ਦੇ ਵਿੱਚ ਰਾਜਪੁਰ ਭਾਈਆਂ ਮਤਲਬ ਕਿ ਇਲਾਕੇ ਦੇ ਵਿੱਚ ਮੋਹਰੀ ਲਿਆ ਗਿਆ ਲਗਭਗ। ਹੁਣ ਸਾਡੇ ਮੁੰਡਿਆਂ ਨੂੰ ਬਹੁਤ ਸ਼ੌਕ ਹੈ। ਇਹ ਅਹ, ਸਾਲ ਤੋਂ ਵੀ ਪਹਿਲਾਂ ਦੁਬਾਰਾ ਫੁੱਟਬਾਲ ਦਾ ਟੂਰਨਾਮੈਂਟ ਹੋ ਗਿਆ। ਇਹ ਬਹੁਤ ਵਧੀਆ ਗੱਲ ਹੈ ਗੱਲ ਹੈ। ਇਹਦੇ ਨਾਲ ਇੱਕ ਤਾਂ ਮਤਲਬ ਕਿ ਜਿਹੜੇ ਆ ਗਾਹਾਂ ਨੌਜਵਾਨ ਨਸ਼ਿਆਂ ਤੋਂ ਬਚਦੇ ਆ। ਸਭ ਤੋਂ ਵਧੀਆ ਗੱਲ ਹੈ ਵੀ ਨਸ਼ਿਆਂ ਦਾ ਨਸ਼ਿਆਂ ਤੋਂ ਬਚਦੇ ਆ ਤੇ ਬਾਕੀ ਸਾਡੇ ਜਿਹੜੇ ਆ ਇਹ ਫਿਜ਼ੀਕਲੀ ਵੀ ਮਤਲਬ ਕਿ ਜਿਹੜੀ ਆ ਜਿੱਦਾਂ ਆਪਣੇ ਸ- ਅਮ ਤਗੜੇ ਤੌਰ ਤੇ ਹੋ ਹੋ ਜਾਂਦੇ ਸਾਰਾ ਮਤਲਬ ਕਿ। ਤੇ ਇੱਕ ਇਹਦੇ ਨਾਲ ਭਾਈਚਾਰਕ ਸਮ- ਅਹ ਜਿਹੜੀ ਸਾਂਝ ਆ ਮਤਲਬ ਕਿ ਆਪਸ ਵਿੱਚ ਹੀ ਪਿੰਡ ਦੇ ਵਿੱਚ ਮੁੰਡਿਆਂ ਦੀ ਬਹੁਤ ਹੈਗੀ ਆ ਆਪਸ ਵਿੱਚ ਇਹਦੇ ਨਾਲ ਮਤਲਬ ਕਿ ਨਾ। ਤੇ ਇਸ ਕਰਕੇ ਮਤਲਬ ਕਿ ਸਪੋਰਟਸ ਬਾਰੇ ਮੈਂ ਤਾਂ ਕਹੂੰਗਾ ਬਹੁਤ ਵਧੀਆ ਗੇਮ ਚੀਜ਼ ਹੈ।
हाँ जी सर, आज इस टूर्नामेंट में आप पहुंचे, उस टूर्नामेंट बारे सर आप क्या कहना चाहते हो?
ਅ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਪਿੰਡ ਰਾਜਪੁਰ ਭਾਈਆਂ ਵਿਖੇ ਜੋ Y F C club ਵੱਲੋਂ ਆਰਗੇਨਾਈਜ਼ ਕਰਾਇਆ ਗਿਆ ਟੂਰਨਾਮੈਂਟ ਹੈ, ਉਸ ਦੇ ਲਈ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਸਪੋਰਟਸ ਦਾ ਜੋ ਹੈ ਮੇਲਾ ਹੁੰਦਾ ਹੈ, ਜਦੋਂ ਸਾਰਾ ਯੂਥ ਇਕੱਠਾ ਹੁੰਦਾ ਹੈ, ਸਾਰੇ ਪਿੰਡ ਵਾਸੀ ਵੱਖ-ਵੱਖ ਪਿੰਡਾਂ ਤੋਂ ਆਏ ਸਾਰੇ ਦਰਸ਼ਕ ਆਉਂਦੇ ਨੇ, ਤਾਂ ਯੂਥ ਦਾ ਜੋ ਹੈ ਹੌਸਲਾ ਵੱਧਦਾ, ਉਹਨਾਂ ਦੀ ਹਿੰਮਤ ਵੱਧਦੀ, ਉਹਨਾਂ ਦਾ ਜੋਸ਼ ਵੀ ਵੱਧਦਾ ਹੈ। ਇਸ ਕਰਕੇ ਅ, ਮੈਂ ਅ, ਧੰਨਵਾਦ ਕਰਦਾ ਸਾਰਿਆਂ ਦਾ, ਸਾਰੇ ਆਰਗੇਨਾਈਜ਼ਰਸ ਦਾ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਟੂਰਨਾਮੈਂਟ ਆਰਗੇਨਾਈਜ਼ ਕਰਾਇਆ। ਤੇ ਮੈਂ ਅ, ਇੱਕ ਹੋਰ ਖੁਸ਼ਖਬਰੀ ਵੀ ਅੱਜ ਦੇਣਾ ਚਾਹੁੰਦਾ, ਉਹ ਇਹ ਹੈ ਕਿ ਅਸੀਂ ਇੱਕ ਉਦਘਾਟਨ ਵੀ ਕੀਤਾ ਹੈ ਗਰਾਊਂਡ ਦੇ ਵਿੱਚ, ਜਿਹਦੇ 'ਚ ਤੀਹ ਲੱਖ ਦੀ ਜੋ ਗ੍ਰਾਂਟ ਹੈ ਅ, ਸਰਕਾਰ ਵੱਲੋਂ ਆਈ ਹੈ, ਜਿਹਦੇ ਲਈ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਕੈਬਨਿਟ ਮੰਤਰੀ ਪੰਚਾਇਤੀ ਰਾਜ ਸਰਦਾਰ ਤਰਨਵੀਰ ਸਿੰਘ ਸੋਹਣ ਜੀ ਤੇ ਸਾਡੇ ਸਤਿਕਾਰਯੋਗ ਤੇ ਹਰਮਨ ਪਿਆਰੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ ਵੱਖ-ਵੱਖ ਤਰੀ- ਤਰੀਕਿਆਂ ਦੇ ਕੰਮ ਚੱਲ ਰਹੇ ਨੇ। ਤੇ ਅ, ਹੋਰ ਵੀ ਇੱਥੇ ਜੋ ਹੈ ਕੰਮ ਕੰਮਾਂ ਬਾਰੇ ਡਿਸਕਸ਼ਨ ਚਰਚਾ ਕੀਤੀ ਗਈ ਹੈ। ਜਿਹੜੇ ਵਿਕਾਸ ਕਾਰਜ ਨੇ ਉਹ ਵੀ ਵਧੀਆ ਤਰੀਕੇ ਦੇ ਨਾਲ ਚੱਲ ਰਹੇ ਨੇ ਤੇ ਹੋਰ ਵੀ ਅੱਗੇ ਵੀ ਹੋਰ ਵੱਧ ਚੜ੍ਹ ਕੇ ਅਸੀਂ ਕਰਾਵਾਂਗੇ। ਤੇ ਮੈਂ ਅ, ਇਹੀ ਬੇਨਤੀ ਕਰਦਾ, ਇਹੀ ਮੈਸੇਜ ਦੇਣਾ ਚਾਹੁੰਦਾ ਸਾਰੇ ਯੂਥ ਨੂੰ ਕਿ ਤੁਸੀਂ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਖੇਡਾਂ ਖੇਡੋ। ਅਸੀਂ ਤੁਹਾਡੇ ਨਾਲ ਆ। ਜਿਹੜੀ ਵੀ ਸਹੂਲਤਾਵਾਂ ਦੀ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਲਈ ਜ਼ਰੂਰ ਅ, ਜਲਦ ਤੋਂ ਜਲਦ ਪਹੁੰਚਾਵਾਂਗੇ। ਤੇ ਨਸ਼ਿਆਂ ਤੋਂ ਜ਼ਰੂਰ ਦੂਰ ਰਹੋ, ਕਿਉਂਕਿ ਨਸ਼ਿਆਂ 'ਚ ਕੁਛ ਨਹੀਂ ਰੱਖਿਆ, ਇੱਥੇ ਬਰਬਾਦੀ ਰੱਖੀ ਹੋਈ ਹੈ। ਇਸ ਰਸਤੇ ਤੇ ਜੇ ਤੁਸੀਂ ਤੁਰੋਗੇ ਤਾਂ ਪੂਰੀ ਜ਼ਿੰਦਗੀ ਬਰਬਾਦ ਹੋ ਜਾਂਦੀ, ਤੁਹਾਡੇ ਘਰਦਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਇਸ ਕਰਕੇ ਖੇਡਾਂ ਵਿੱਚ, ਪੜ੍ਹਾਈ ਦੇ ਵਿੱਚ ਵਧੀਆ ਮਨ ਲਗਾ ਕੇ ਤੁਸੀਂ ਅ, ਮਿਹਨਤ ਕਰੋ ਤਾਂ ਕਿ ਤੁਸੀਂ ਵੱਡੀਆਂ ਵੱਡੀਆਂ ਸਫਲਤਾਵਾਂ ਵੀ ਹਾਸਲ ਕਰੋ।